ਅਗਲੇ ਦਿਨਾਂ ਦੇ ਵਿੱਚ ਅ, ਇਸ ਤੇ ਕੰਮ ਕਰਨ ਦੀ।
ਸਰ, ਜਿਹੜੀ ਇੱਕ ਗੱਲ ਦੁੱਧ ਦੀ ਆਈ ਹੈ, ਪ੍ਰੋਡਕਸ਼ਨ, ਮਿਲਕ ਪ੍ਰੋਡਕਸ਼ਨ ਦੀ ਗੱਲ ਆਈ ਹੈ, ਤੇ ਤੁਸੀਂ ਐਗ ਦੀ ਵੀ ਗੱਲ ਕੀਤੀ, ਜਿਸ ਤਰੀਕੇ ਦੇ ਨਾਲ ਪੋਲਟਰੀ ਫਾਰਮਸ ਦੀ ਵੀ ਗੱਲ ਹੋ ਗਈ ਹੈ, ਉਹ ਚ ਮੀਟ ਵੀ ਆ ਜਾਂਦਾ ਹੈ। ਜਿੱਥੋਂ ਤੱਕ ਆਪਾਂ ਗੱਲ ਕੀਤੀ ਜਾਏ ਦੁੱਧ ਦੀ, ਆਮ ਤੌਰ ਤੇ ਹੁਣ ਥੋੜਾ ਹਟ ਕੇ ਮੈਂ ਗੱਲ ਕਰਾਂਗੀ, ਕਹਿੰਦੇ ਜੀ ਜਿਸ ਤਰ੍ਹਾਂ ਹੁਣ ਕਹਿੰਦੇ ਪੋਪੂਲੇਸ਼ਨ ਇੰਨੀ ਹੋਈ ਪਈ ਹੈ, ਮਿਠਾਈਆਂ ਬਣਦੀਆਂ, ਮਿਲਕ ਪ੍ਰੋਡਕਸ਼ਨ ਇੰਨੀ ਕਿਵੇਂ ਹੋ ਗਈ ਇੰਨੀ ਜ਼ਿਆਦਾ, ਸਿੰਥੈਟਿਕ ਮਿਲਕ ਦੀ ਗੱਲ, ਅਡਲਟ੍ਰੇਸ਼ਨ ਦੀ ਗੱਲ, ਐਗਸ ਦੇ ਵਿੱਚ ਵੀ ਕਹਿਣ ਲੱਗ ਪਏ ਜੀ ਪਲਾਸਟਿਕ ਆ ਰਿਹਾ, ਮੀਟ ਵੀ ਕਹਿ ਰਹੇ ਕਿ ਜਿਹੜੇ ਬॉਇਲਰਸ ਵਗੈਰਾ ਹੁੰਦੇ ਨੇ, ਉਹ ਇੰਨੇ ਕਿ ਥੋੜੇ ਜਿਹੇ ਦਿਨਾਂ ਦੇ ਵਿੱਚ ਤਾਂ ਅ, ਜਿਹੜਾ ਹੈਗਾ ਚਿਕਨ ਬਣ ਜਾਂਦਾ ਹੈ, ਉਹਦਾ ਤਾਂ weight ਵੀ ਇੰਨਾ ਨਹੀਂ ਹੁੰਦਾ।
Milk ਜੀ। ਜੀ, ਜੀ।
ਇਹ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਡੇ ਡਿਪਾਰਟਮੈਂਟ ਦਾ ਕੋਈ ਲੈਣਾ ਦੇਣਾ ਹੈ? ਤੁਹਾਡਾ ਕੋਈ ਚੈੱਕ ਐਂਡ ਬੈਲੈਂਸ ਹੁੰਦੇ ਇਸ ਤੇ?
ਅ, ਇਹ ਬੇਸਿਕਲੀ ਹੈਲਥ ਦੇ ਨਾਲ ਰਿਲੇਟਡ ਹੈ ਜੀ।
ਹਾਂਜੀ।
ਅਸੀਂ ਸਿਰਫ ਜਿਹੜਾ ਸਾਡਾ ਡਿਪਾਰਟਮੈਂਟ ਹੈ ਵੀ ਆਕਸੀਟੋਸਿਨ ਦੀ ਯੂਜ਼ ਜਿਹੜੀ ਲਾਰਜ ਐਨੀਮਲ ਦੇ ਵਿੱਚ ਹੈ, ਕੋਈ ਨਾ ਲਾਏ, ਟੀਕਾ ਲਾ ਕੇ ਦੁੱਧ ਨਾ ਚੋਵੇ, ਉਹ ਸਾਡੇ ਵਿੱਚ ਹੈ। ਪਰ ਬਾਕੀ ਦੇ ਜਿਹੜਾ ਡਰੱਗਸ ਯੂਜ਼ ਹੁੰਦੀਆਂ, ਸ਼ਡਿਊਲ ਐਚ ਡਰੱਗਸ ਨੇ, ਉਹ ਹੈਲਥ ਡਿਪਾਰਟਮੈਂਟ ਨੇ ਚੈੱਕ ਕਰਨਾ ਹੈ ਵੀ ਕਿੱਥੇ ਕਿੱਥੇ ਅਵੇਲੇਬਲ ਨੇ, because schedule H ਜਿਹੜੀਆਂ ਵੀ ਡਰੱਗਸ ਨੇ, ਹਾਰਮੋਨਸ ਨੇ, ਜਿਹੜੇ ਮਿਸਯੂਜ਼ ਹੋ ਰਹੇ ਨੇ, ਉਹ ਰੂਟੀਨ ਦੇ ਵਿੱਚ ਤਾਂ ਇੱਕ ਚੀਜ਼ ਦੀ ਜਿਹਦੀ ਯੂਜ਼ ਹੈ, ਉਹਦੀ ਮਿਸਯੂਜ਼ ਵੀ ਹੈ। ਸੋ ਪ੍ਰਿਸਕ੍ਰਿਪਸ਼ਨ ਤੋਂ ਬਗੈਰ ਉਹ ਮਿਲ ਨਹੀਂ ਸਕਦੇ। ਜੇ ਕੋਈ ਮਿਸਯੂਜ਼ ਕਰ ਰਿਹਾ ਕਿਤੇ ਅਹ, ਕੋਈ ਪੈਕਿੰਗਸ ਵੱਡੀਆਂ ਲੈ ਕੇ ਜਾਂ ਕੋਈ ਸਮਗਲ ਕਿਤੋਂ ਹੋ ਕੇ ਆਈ ਹੈ, ਤਾਂ ਫਿਰ ਉਹ ਡਰੱਗ ਅਥਾਰਟੀ ਜਿਹੜੀ ਉਹ ਇਸ ਕੰਮ ਦੇ ਵਿੱਚ ਲੱਗੀ ਹੈ। ਸੈਕੰਡਲੀ ਜਿਹੜਾ ਪਾਰਟ ਹੈ ਵੀ ਮੀਟ ਦਾ, ਜਿਹੜਾ ਤਾਂ ਬਿਫੋਰ ਸਲਾਟਰਿੰਗ ਹੈ, Animal husbandry department ਨੇ ਚੈੱਕ ਕਰਨਾ, ਐਂਟੀਮਾਰਟਮ ਐਗਜ਼ਾਮੀਨੇਸ਼ਨ। ਜਦੋਂ ਉਸ ਦਾ ਮੀਟ ਤਿਆਰ ਹੋ ਗਿਆ, ਫਿਰ ਉਹ ਹੈਲਥ ਡਿਪਾਰਟਮੈਂਟ ਦੇ ਅੰਡਰ ਹੈ।
ਨਹੀਂ, ਉਹ ਤੁਹਾਡੀ ਗੱਲ ਠੀਕ ਹੈ। ਮੈਂ ਤਾਂ ਹੀ ਤੁਹਾਨੂੰ ਫਸਟ ਪੁੱਛਿਆ ਕਿ ਤੁਹਾਡਾ ਉਹਦੇ ਨਾਲ ਕੀ ਕਿੱਥੇ ਤੱਕ ਰਿਲੇਸ਼ਨ ਹੈ, ਕਿਉਂਕਿ ਜਿਵੇਂ ਤੁਸੀਂ ਦੁੱਧ ਦੀ ਗੱਲ ਕੀਤੀ ਕਿ ਟੀਕਾ ਲਾ ਕੇ ਦੁੱਧ, ਕਿਉਂਕਿ ਉਹ ਮਿਲਕ ਪ੍ਰੋਡਕਸ਼ਨ ਵਧਾਉਣ 'ਚ ਕੰਮ ਕਰਦਾ ਹੈ ਜਾਂ ਫਿਰ ਉਹਨੂੰ ਅਹ, ਆਪਣੇ ਮਤਲਬ ਪਸਮਾਉਣ 'ਚ ਕੰਮ ਉਹ ਜਿਸ ਤਰੀਕੇ ਦੇ ਨਾਲ ਹੈਗੀਆਂ
ਜੀ। ਲੈਟ ਡਾਊਨ ਆਫ ਮਿਲਕ ਦੇ ਵਿੱਚ ਕਰਦਾ। ਲੈਟ ਡਾਊਨ ਚ ਵੀ ਹਾਂ, ਪਸਮਾਉਣ ਚ ਕੰਮ ਕਰਦਾ ਉਹਦਾ। ਪਰ ਉਹ ਇੰਜੈਕਸ਼ਨ ਇਹ ਨਹੀਂ ਹੈ, ਬੇਸਿਕਲੀ ਇੰਜੈਕਸ਼ਨ ਤਾਂ ਆਂਦਾ ਵੀ ਉਹਨੇ ਯੂਟਰਾਈਨ ਕੰਟਰੈਕਸ਼ਨ ਇਨਕਰੀਜ਼ ਕਰਨੀ ਹੈ ਨਾ, ਜਦੋਂ ਬੇਬੀ ਅਬਸਟਰਕਟ ਕੀਤਾ ਹੈ ਵੀ ਬੱਚਾ ਨਹੀਂ ਹੋ ਰਿਹਾ, ਤੇ ਐਜ਼ ਅ ਟ੍ਰੀਟਮੈਂਟ ਕਰਨੀ ਹੈ।
ਹਾਂਜੀ।
ਈਵਨ ਲੇਡੀਜ਼ ਦੇ ਵਿੱਚ ਸੇਮ ਇੰਜੈਕਸ਼ਨ ਯੂਜ਼ ਹੁੰਦਾ ਹੈ, ਪਰ ਉਸ ਨੂੰ ਜੇ ਇੱਕ ਚੀਜ਼ ਦਾ ਮੈਂ ਦੱਸਿਆ ਨਾ ਇਫੈਕਟ ਹੈ ਤੇ ਸਾਈਡ ਇਫੈਕਟ ਵੀ ਹੁੰਦੇ। ਜਿਹੜਾ ਉਹਦਾ ਸਾਈਡ ਇਫੈਕਟ ਸੀ ਵੀ ਲੈਟ ਡਾਊਨ ਆਫ ਮਿਲਕ ਵੀ ਨਾਲ ਉਹਨੇ ਕਰਨੀ ਹੈ, ਜਾਂ ਕਹ ਲਓ ਇੱਕ ਸੈਕਿੰਡ ਇਫੈਕਟ ਸੀ, ਉਸ ਨੂੰ ਉਹਨਾਂ ਨੇ ਜ਼ਿਆਦਾ ਯੂਜ਼ ਕਰ ਲਿਆ, ਜਿਹਨੂੰ ਜਿਹੜੇ ਹਿਊਮਨ ਨੇਚਰ ਹੈ, ਕਿਸੇ ਕੰਮ ਦੇ ਵਿੱਚੋਂ ਜਿਹੜੀ ਚੀਜ਼ 'ਚ ਉਸ ਨੂੰ ਨਫਾ ਹੁੰਦਾ ਜਾਂ ਫਾਇਦਾ ਹੁੰਦਾ ਨਾ, ਉਹ ਕੰਮ ਕਰੇਗਾ। ਸੋ ਉਹਨੂੰ ਲੱਗਦਾ ਵੀ ਮੈਂ ਟਾਈਮ ਬਚਾ ਲਾਂ ਆਪਾਂ, ਤੇ ਦੂਸਰੀ ਗੱਲ ਇਹ ਹੈ ਵੀ ਬੱਚੇ ਨੂੰ ਦੁੱਧ ਨਾ ਦੇਣਾ ਪਵੇ।
ਜੀ
ਸੋ ਉਹ ਬੱਚਾ ਕੋਲ ਤੜਪਦਾ, ਭੁੱਖਾ ਮਾਰ ਦਿੰਦੇ ਆ। ਮੇਲ ਜੇ ਕਾਫ ਹੈ, ਬੱਚੇ ਨੂੰ ਦੁੱਧ ਨਹੀਂ ਦੇਣਾ ਉਹਨਾਂ ਨੇ ਡੇਢ ਦੋ ਲੀਟਰ, ਬਟ ਉਹਨਾਂ ਨੂੰ ਲੱਗਦਾ ਵੀ ਪੰਦਰਾਂ ਵੀਹ ਰੁਪਏ ਦਾ ਜਿਹੜਾ ਇੰਜੈਕਸ਼ਨ ਹੈ ਉਹ ਸਸਤਾ ਪੈਂਦਾ ਹੈ, ਦੁੱਧ ਦੋ ਕਿਲੋ ਬਚਾ ਲਿਆ ਤੇ ਸਾਡੇ ਕੋਲ ਸੌ ਰੁਪਏ ਤੋਂ ਉੱਪਰ ਆ ਜਾਣੇ ਪੈਸੇ। ਸੋ ਇਹ ਜਿਹੜੀ ਸੋਚ ਹੈ, ਮਾੜੀ ਸੋਚ ਮੈਂ ਕਹਾਂਗਾ, ਇਹ ਸੋਚ ਦਾ ਹੀ ਨਤੀਜਾ ਹੈ ਵੀ ਇਹ ਜਿਹੜੇ ਮਿਸਯੂਜ਼ ਆਫ ਡਰੱਗਸ ਜਿਹੜੀਆਂ ਹੋ ਰਹੀਆਂ ਨੇ।
ਸਰ, ਮਿਸਯੂਜ਼ ਆਫ ਡਰੱਗਸ ਤੇ ਤਾਂ ਆਪਾਂ ਗੱਲ ਕੀਤੀ ਹੈ, ਪਰ ਅ, ਆਪਾਂ ਤੁਹਾਡਾ ਇੰਨਾ ਵੱਡਾ ਡਿਪਾਰਟਮੈਂਟ ਹੈ, ਸਮਝ ਨਹੀਂ ਆਉਂਦੀ ਕਿਹੜੀ ਕਿਹੜੀਆਂ ਗੱਲਾਂ ਕੀਤੀਆਂ ਜਾਣ। ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਪਰ ਸਾਡੇ ਕੋਲ ਕਿਉਂਕਿ ਟਾਈਮ ਫਰੇਮ ਥੋੜਾ ਘੱਟ ਹੋਏਗਾ। ਨੈਕਸਟ ਮੁਲਾਕਾਤ ਤੁਹਾਡੇ ਨਾਲ ਗੱਲਬਾਤ ਅਸੀਂ ਹੋਰ ਕਿਸੇ ਸੈਕਸ਼ਨ ਤੇ ਉਹਨੂੰ ਐਲੈਬੋਰੇਟ ਕਰਕੇ ਕਰਾਂਗੇ, ਪਰ ਹਾਲ ਫਿਲਹਾਲ ਦੇ ਲਈ ਪਾਲਿਸੀਜ਼ ਕਿਹੜੀਆਂ ਕਿਹੜੀਆਂ ਨੇ, ਪ- ਮਤਲਬ ਕੀ ਕੀ ਬ੍ਰਾਂਚਿਸ ਨੇ ਤੁਹਾਡੀਆਂ ਜਿਹੜੀਆਂ ਕਿ ਕਿੱਦਾਂ ਦੀ ਪਾਲਿਸੀਜ਼ ਹੁੰਦੀਆਂ ਪਸ਼ੂਆਂ ਨੂੰ ਲੈ ਕੇ?
ਜ਼ਰੂਰ।
ਖਾਸ ਕਰਕੇ ਜੇ ਅਸੀਂ ਗੱਲ ਕਰੀਏ ਪੈਟਸ ਦੀ ਤਾਂ ਆਪਾਂ ਗੱਲ ਕੀਤੀ ਹੈ, ਪਰ ਫਾਰਮਿੰਗ ਇੱਕ ਬਹੁਤ ਹੀ ਇੰਪੋਰਟੈਂਟ ਸੈਕਸ਼ਨ ਹੈਗਾ, ਕਿਉਂਕਿ ਉਹ ਸਿੱਧਾ ਸਿੱਧਾ ਇੱਕ ਤਾਂ ਕੰਜ਼ਿਊਮਰ ਨਾਲ ਵੀ ਜੁੜਿਆ, ਦੂਜੇ ਪਾਸੇ ਉਹ ਸਿਰਫ ਸ਼ੌਕ ਨਹੀਂ ਹੈਗਾ, ਉਹ ਲੋਕਾਂ ਨੂੰ ਰੋਜ਼ਗਾਰ ਵੀ ਦੇ ਸਕਦਾ ਹੈ।
ਬਿਲਕੁਲ, ਬਿਲਕੁਲ।
ਤੇ ਉਹਨੂੰ ਮਤਲਬ ਕਿ ਜਿਹੜਾ ਫਾਰਮਰ ਹੈਗਾ ਹੈ, ਕੋਈ ਵੀ ਕਿਸਾਨ ਜਿਹੜਾ ਪਸ਼ੂ ਧਨ ਰੱਖਦਾ ਹੈ, ਚਾਹੇ ਉਹ ਪੋਲਟਰੀ ਵੱਲ ਚਲੇ ਜਾਏ, ਚਾਹੇ ਉਹ ਮੀਟ ਵੱਲ ਚਲੇ ਜਾਏ, ਚਾਹੇ ਫਿਸ਼ਰੀ ਵੱਲ ਚਲੇ ਜਾਏ ਤੇ ਚਾਹੇ ਉਹ ਦੁੱਧ ਵੱਲ ਆ ਜਾਏ, ਉਹ ਸਾਰੇ ਦੇ ਸਾਰੇ ਜਿਹੜੇ ਉਹ ਇੱਕ ਇੰਪੋਰਟੈਂਟ ਚੇਨ ਹੈਗੀ ਹੈ ਜਿਹਦੇ ਨਾਲ ਗਵਰਨਮੈਂਟ ਨੂੰ ਵੀ ਫਾਇਦਾ ਹੁੰਦਾ ਹੈ ਡੈਫੀਨੇਟਲੀ ਤੇ ਇੱਧਰ ਕੰਜ਼ਿਊਮਰ ਜਿਹੜੇ ਆਮ ਲੋਕ ਨੇ ਉਹਨਾਂ ਤੱਕ ਵੀ ਪਹੁੰਚਦਾ ਹੈ।
ਬਿਲਕੁਲ।
ਇਹਦੇ ਲਈ ਕਿਵੇਂ ਦੀਆਂ ਪਾਲਿਸੀਜ਼ ਜਾਂ ਕੀ ਕੀ ਫਰੇਮਵਰਕ ਹੈਗਾ ਤੁਹਾਡੇ ਕੋਲ?
ਫਾਰਮਰ ਜਿਹੜਾ, ਜਿਸ ਤਰ੍ਹਾਂ ਤੁਸੀਂ ਐਕਸਪਲੇਨ ਕੀਤਾ ਵੀ ਕਿਸੇ ਨਾ ਕਿਸੇ ਤਰੀਕੇ ਡਿਪਾਰਟਮੈਂਟ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਵੀ ਪਸ਼ੂ ਧਨ ਦੇ ਨਾਲ ਰਿਲੇਟਡ ਹੈ।
ਜੀ।
ਜੇ ਅਸੀਂ ਲੈ ਲਈਏ ਪੈਟਸ ਤੋਂ ਸ਼ੁਰੂ ਹੋਏ ਤੇ ਨੈਚੁਰਲੀ ਟ੍ਰੀਟਮੈਂਟ ਸਾਈਡ ਦੇ ਲਈ ਸਾਡੇ ਕੋਲ polyclinic, civil veterinary hospital, dispensary, ਸਾਰੀਆਂ ਸਿਵਲ ਵੈਟਰਨਰੀ ਡਿਸਪੈਂਸਰੀਜ਼ ਅਵੇਲੇਬਲ ਨੇ। ਇਹ ਇਨਫਰਾਸਟ੍ਰਕਚਰ ਉਹ ਹੈ ਜਿਹੜਾ ਕਿ ਉਸ ਨੂੰ ਟ੍ਰੀਟਮੈਂਟ ਪ੍ਰੋਵਾਈਡ ਦੇ ਕਰਨ ਦੇ ਲਈ ਹੈ, ਐਂਡ ਵੈਕਸੀਨੇਸ਼ਨ ਆਲਸੋ, ਜਿਹੜਾ ਕਿ ਪ੍ਰੀਵੈਂਟਿਵ ਮੈਯਰਸ ਹੈ, ਜਿੱਥੇ ਵੀ ਉਸਨੇ ਜਾ ਕੇ ਇਹ ਕਰਵਾਉਣਾ ਹੈ। ਪੈਟ ਹੈ, ਅਹ ਜਿਹੜੀ ਆਪਾਂ ਕਹੀਏ ਵੀ ਇਮੋਸ਼ਨਲ ਰਿਲੇਸ਼ਨਸ਼ਿਪ ਹੈ ਉਹਦੇ ਨਾਲ, ਹਰ ਕੋਈ ਘਰ ਦੇ ਵਿੱਚ ਰੱਖ ਕੇ ਉਹਦੇ ਨਾਲ ਗੱਲਾਂ ਕਰਨਾ ਚਾਹੁੰਦਾ ਹੈ, ਆਪਣਾ ਸਟ੍ਰੈਸ ਦੂਰ ਕਰਨਾ ਚਾਹੁੰਦਾ। ਐਂਡ ਇਹ ਸਟੱਡੀ ਵੀ ਕਹਿੰਦੀ ਹੈ ਵੀ ਜਿਹੜੇ ਘਰ 'ਚ ਪੈਟ ਹੈ, ਉਸ ਘਰ ਦੇ ਵਿੱਚ ਜਿਹੜੇ ਹਾਰਟ ਪੇਸ਼ੈਂਟ ਉਹ ਕੰਪੈਰੀਟਿਵਲੀ ਘੱਟ ਹੁੰਦੇ ਨੇ ਐਂਡ ਬੀਪੀ we control ਦੇ ਵਿੱਚ ਰਹਿੰਦਾ।
ਜੀ।
ਸੋ ਪੈਟਸ ਵਾਲਾ ਸੈਕਸ਼ਨ ਤਾਂ ਇਸ ਤਰੀਕੇ ਨਾਲ ਸਾਡੇ ਡਿਪਾਰਟਮੈਂਟ ਨਾਲ ਜੁੜਿਆ। ਅੱਗੇ ਆ ਗਏ ਜੀ ਅਸੀਂ ਲਾਰਜ ਐਨੀਮਲ ਸੈਕਸ਼ਨ ਤੇ। ਕੈਟਲ ਹੈ, ਬਫਲੋ ਹੈ, ਦੋ ਤਰੀਕੇ। ਸਭ ਤੋਂ ਪਹਿਲਾਂ ਮਿਲਕ ਦਾ।
ਜੀ।
ਸੋ ਮਿਲਕ ਪ੍ਰੋਡਕਸ਼ਨ ਹੈ, ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈ। ਜਦੋਂ ਵੀ ਉਹਨਾਂ ਨੂੰ ਐਮਰਜੈਂਸੀ ਦੀ ਲੋੜ ਹੈ, ਡਿਸਟੋਕੀਆ ਹੋ ਗਿਆ, ਕਿਤੇ ਸੂਣ ਦੇ ਟਾਈਮ ਤੇ ਪ੍ਰੋਬਲਮ ਹੈ, ਦੁੱਧ ਘਟ ਗਿਆ ਤਾਂ ਪ੍ਰੋਬਲਮ ਹੈ, ਫੀਵਰ ਹੋ ਗਿਆ, ਅੱਜ ਕੱਲ੍ਹ ਸੀਜ਼ਨਲ ਚੇਂਜ ਹੈ, ਚਿਲ ਵਾਲੇ ਸੀਜ਼ਨ ਹੈ, ਟੈਂਪਰੇਚਰ ਸਬ ਨਾਰਮਲ ਹੈ, ਤਾਂ ਉਸਨੇ ਜਿਹੜੇ ਡਿਪਾਰਟਮੈਂਟ ਦੇ ਵੈਟਰਨੇਰੀਅਨ ਦੀ ਜਿਹੜੀ ਹੈ ਉਹ ਹੈਲਪ ਲੈਣੀ ਲੈਣੀ ਹੈ।
ਜੀ।
ਸੋ ਮਿਲਕ ਜਿਹੜਾ ਨੈਚੁਰਲੀ ਫਾਰਮਰ ਨੂੰ ਸਭ ਤੋਂ ਜ਼ਿਆਦਾ ਫਿਕਰ ਕਦੋਂ ਐਨੀਮਲ ਦਾ ਹੁੰਦਾ? ਜਦੋਂ ਫੋਡਰ ਘਟਾਉਂਦਾ ਹੈ, ਪੱਠੇ ਖਾਣੇ ਛੱਡ ਗਿਆ ਜੀ ਤੇ ਦੁੱਧ ਘਟ ਗਿਆ ਜੀ।
ਬਿਲਕੁਲ ਜੀ।
ਇਹ ਦੋ ਚੀਜ਼ਾਂ ਵਰੀ ਕਰਦੀਆਂ ਨੇ।
ਜੀ।
ਸੋ ਇਮੀਡੀਏਟਲੀ ਜਿਹੜਾ ਹੈ ਸਾਡੇ ਡਿਪਾਰਟਮੈਂਟ ਇਨਵੋਲਵ ਹੁੰਦਾ, ਟ੍ਰੀਟਮੈਂਟ ਕਰਕੇ, ਪ੍ਰੋਵਾਈਡ ਕਰਕੇ ਉਸ ਨੂੰ ਇਸ ਸਟੇਜ ਦੇ ਵਿੱਚੋਂ ਦੂਰ ਕਰਦਾ ਹੈ।
ਜੀ।
ਸੈਕੰਡਲੀ ਆ ਗਿਆ, ਈਵਨ ਹੁਣ ਜਿਸ ਤਰ੍ਹਾਂ ਅਹ, ਕਿਸਾਨ ਕ੍ਰੈਡਿਟ ਕਾਰਡਸ ਬਣ ਰਹੇ ਨੇ ਗਵਰਨਮੈਂਟ ਦੀਆਂ ਸਕੀਮ ਦੇ ਵਿੱਚ, ਸੋ ਉਸ ਦੇ ਵਿੱਚ ਵੀ ਜੇ ਅਕੋਰਡਿੰਗਲੀ ਜਿਹੜੀ ਲਿਮਿਟ ਫਿਕਸ ਹੋ ਰਹੀ ਹੈ ਬੈਂਕ ਦੇ ਵੱਲੋਂ, ਗਵਰਨਮੈਂਟ ਵੱਲੋਂ ਲਿਮਿਟ ਫਿਕਸ ਹੋ ਰਹੀ ਹੈ, ਉਸ ਦੇ ਲਈ ਜਿਹੜੀ ਵੈਰੀਫਿਕੇਸ਼ਨ ਹੈ ਸਾਡੇ ਵੈਟਰਨੇਰੀਅਨ ਜਿਹੜੇ ਜਾਂ ਉਹ ਫਾਰਮਸ ਅਪਲਾਈ ਕਰਵਾਉਣ ਦੇ ਵਿੱਚ ਫਾਰਮਰ ਦੀ ਹੈਲਪ ਕਰ ਰਹੇ ਆ।
ਜੀ, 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 ਜੀ।
ਡੇਰੀ ਡਿਵੈਲਪਮੈਂਟ ਇੰਸ਼ੋਰੈਂਸ ਸਕੀਮ ਦੇ ਵਿੱਚ ਹੈਲਪਫੁਲ ਹੈ ਵੀ ਜਿਹੜੇ ਐਨੀਮਲਸ ਦੀ ਸਬਸਿਡੀ ਦੇ ਉੱਤੇ ਇੰਸ਼ੋਰੈਂਸ ਦੇ ਵਿੱਚ ਵੀ ਜਿਹੜਾ ਕੁਝ ਪਾਰਟ ਗਵਰਨਮੈਂਟ ਨੇ ਦੇਣਾ ਹੈ, ਬਾਕੀ ਦਾ ਪਾਰਟ ਜਿਹੜਾ ਕੰਜ਼ਿਊਮਰ ਹੈ, ਫਾਰਮਰ ਹੈ, ਉਹਨੇ ਦੇਣਾ ਹੈ।
ਜੀ। ਜੀ।
ਸੈਕੰਡਲੀ, ਜਿਹੜਾ ਇਹਨਾਂ ਦੀ ਪ੍ਰੋਡਕਸ਼ਨ ਦੀ ਗੱਲ ਆ ਜਾਈਏ, ਅ, ਸਾਡਾ ਡਿਪਾਰਟਮੈਂਟ ਸੈਕਸ ਸੀਮਨ ਦੀ ਜਿਹੜੀ ਵਰਤੋਂ ਹੈ, ਉਹਦੇ ਉੱਤੇ ਸਭ ਤੋਂ ਜ਼ਿਆਦਾ ਜ਼ੋਰ ਦੇ ਰਿਹਾ।
ਜਿਹਨੂੰ ਬਰੀਡਿੰਗ ਕਹਿੰਦੇ ਆਪਾਂ।
ਬਰੀਡਿੰਗ ਪਾਰਟ ਦਾ ਜਿਹੜਾ ਆ ਗਿਆ, ਉਹ ਸੈਕਸ ਸੀਮਨ ਦੀ ਵਰਤੋਂ ਦੇ ਉੱਤੇ ਜ਼ੋਰ ਦੇ ਰਿਹਾ ਹੈ।
ਜੀ।
ਸੈਕਸ ਸੀਮਨ ਜਿਹੜਾ ਉਹ ਵੀ ਸਬਸਿਡੀ ਤੇ।
ਜੀ।
ਟੋਟਲ ਜਿਹੜਾ ਸਟ੍ਰਾ ਛੇ ਸੌ ਪਝੱਤਰ ਰੁਪਏ ਦਾ ਸਟ੍ਰਾ ਹੈ, ਚਾਰ ਸੌ ਪੱਚੀ ਰੁਪਏ ਦੀ ਸਬਸਿਡੀ ਹੈ ਤੇ ਫਾਰਮਰ ਨੂੰ ਸਿਰਫ ਢਾਈ ਸੌ ਰੁਪਏ ਦੇਣਾ ਪੈਂਦਾ ਹੈ।
ਜੀ।
ਪਰ ਉਹਦਾ ਫਾਇਦਾ ਕੀ ਹੈ? ਇੱਕ ਤਾਂ ਹਾਈ ਜੈਨੇਟਿਕ ਜਿਹੜਾ ਮਟੀਰੀਅਲ ਹੈ ਉਹ ਉਹ ਆਈ ਮੀਨ ਐਨੀਮਲਸ ਜਿਹੜੇ ਹਾਈ, ਉਹਨਾਂ ਦੇ ਜਿਹੜੇ ਵੈਲਿਊ ਅਸੀਂ ਕਹੀਏ, ਬਹੁਤ ਹਾਈ ਜੈਨੇਟਿਕ ਵੈਲਿਊ ਹੈ।
ਜੀ।
ਸੈਕੰਡਲੀ, ਸੌ ਦੇ ਵਿੱਚੋਂ ਬਹੁਤ ਅੱਛਾ, ਬਹੁਤ ਅੱਛੀ ਉਹਦੀ ਪੈਡੀਗਰੀ ਹੈ ਜੀ, ਮਿਲਕ ਯੀਲਡ ਬਹੁਤ ਹਾਈ ਹੈ।
ਮਤਲਬ ਬਹੁਤ ਵਧੀਆ D N A ਵਾਲੇ ਜਿਹੜੇ
ਸੌ ਦੇ ਵਿੱਚੋਂ ਪਚਾਨਵੇਂ ਜਿਹੜੇ ਕਾਵਸ ਹੋਣੇ ਆ, ਉਹ ਫੀਮੇਲ ਹੋਣੇ ਆ।
ਅੱਛਾ ਜੀ।
ਜਿਹੜੇ ਰੂਟੀਨ ਕਨਵੈਨਸ਼ਨਲ ਸੀਮਨ ਅਸੀਂ ਯੂਜ਼ ਕਰਦੇ, ਉਹਦੇ ਚ ਸੌ ਦੇ ਵਿੱਚ ਪੰਜਾਹ ਪੰਜਾਹ ਚਾਂਸਸ ਹੈ, ਪੰਜਾਹ ਮੇਲ ਕਾਵਸ ਹੋਣਗੇ, ਫਿਫ- ਜਿਹੜੇ ਪੰਜਾਹ ਉਹ ਫੀਮੇਲ ਹੋਣਗੇ। ਇਹਦੇ ਸੌ ਤੋਂ ਪਚਾਨਵੇਂ ਹੋਣੇ ਆ। ਤੇ ਫਾਇਦਾ ਕੀ ਹੈ? ਜਿਹੜੇ ਮੇਲ ਕਾਵਸ ਆਪਣੇ ਸੜਕਾਂ ਤੇ ਤੁਰੇ ਫਿਰਦੇ, ਉਹਨਾਂ ਦੀ ਜਿਹੜੀ population in the long run ਘੱਟ ਜਾਏਗੀ।
ਪਰ ਬੜੀ ਅਜੀਬ ਜੀ ਗੱਲ ਹੈ, ਕਿਉਂਕਿ ਆਪਾਂ ਅਹ, ਜਿਹੜੇ ਅਮ, ਹਟ ਕੇ ਗੱਲ ਕਰਨ ਲੱਗੀ ਹਾਂ, ਮਨੁੱਖਾਂ ਦੇ ਵਿੱਚ ਤਾਂ ਕਹਿੰਦੇ ਵੀ ਮੁੰਡੇ ਹੋਣ, ਇੱਥੇ ਉਲਟਾ ਹੈ, ਕਹਿੰਦੇ ਵੀ ਇੱਥੇ ਫੀਮੇਲ ਕਾਫ ਹੋਣੀ।
ਉਲਟਾ ਹੈ। Yes. ਇੱਥੇ ਉਲਟਾ ਯੈਸ, ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਅਹ, ਉਹਦੇ ਮੁੰਡੇ ਮੁੰਡਾ- ਹੁਣ ਤਾਂ ਚਲੋ ਉਹ ਵੀ ਚੀਜ਼ ਦਾ ਫਰਕ ਘਟ ਗਿਆ ਵੀ ਮੁੰਡਾ ਕੁੜੀ ਬਰਾਬਰ ਨੇ ਸਾਡੇ ਲਈ।
ਨਹੀਂ, ਮਤਲਬ ਆਮ ਜਿਹੜੀ ਸੀਗੀ ਸਮਾਜ ਦੇ ਵਿੱਚ।
ਸਾਰੇ ਬੱਚੇ, ਹਾਂ, ਸਾਰੇ ਅਜੇ ਬਰਾਬਰ ਨੇ, ਪਰ ਇੱਧਰ ਸੋਚ ਹੈ because ਇੱਧਰ ਪ੍ਰੋਫਿਟ ਜਾਂ ਇਕਨੋਮਿਕਸ ਉਹਦੇ ਨਾਲ ਜੁੜੀਆਂ ਸੋ ਇੱਧਰ ਲੱਗਦਾ ਵੀ ਨਹੀਂ, ਮੈਨੂੰ ਨੈਚੁਰਲੀ ਫੀਮੇਲ ਹੋਏਗੀ, ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਹੋਏਗੀ, ਤੇ ਤਾਂ ਫਿਰ ਉਹ ਫੀਮੇਲ ਕਾਫ ਹੀ ਪ੍ਰੈਫਰ ਕਰਦੇ ਆ।
Economics ਕੰਮ ਕਰਦੀ ਹੈ, ਜੀ।
ਸੋ ਬਰੀਡਿੰਗ ਪੁਆਇੰਟ ਅਸੀਂ ਉਹ- ਉਸ ਪਾਸੇ ਅਸੀਂ ਲੈਣੇ ਆ ਤੇ ਡਿਪਾਰਟਮੈਂਟ ਨੇ ਜਿਹੜੇ ਅੱਛੇ ਲੈਵਲ ਦੇ ਸੀਮਨ ਸਟ੍ਰਾ ਜਿਹੜੇ ਉਪਲਬਧ ਕਰਵਾਉਣੇ, ਉਹ ਡਿਪਾਰਟਮੈਂਟ ਕਰਵਾ ਰਿਹਾ ਹੈ।
ਜੀ।
ਚਾਹੇ ਉਹ ਇੰਪੋਰਟਡ ਸੀਮਨ ਹੈ, ਚਾਹੇ ਉਹ ਈਟੀਟੀ ਸੀਮਨ ਹੈ, ਚਾਹੇ ਸ- ਹਾਂਜੀ ਹਾਂਜੀ ਬਿਲਕੁਲ।
ਤੁਹਾਡੇ ਬੈਂਕਸ ਵੀ ਹੈਗੇ ਨੇ ਇਹਦੇ?
ਅ, ਸਾਡੇ ਦੋ ਸੀਮਨ ਬੈਂਕ ਨੇ, ਰੋਪੜ ਐਂਡ ਪਟਿਆਲਾ ਜਿਹੜਾ ਕੰਮ ਕਰ ਰਿਹਾ, ਸੀਮਨ ਸਟੇਸ਼ਨ ਵੀ ਹੈ ਸਾਡੇ।
ਜੀ।
ਸੋ ਅ, ਨਾਭਾ ਸਾਡਾ, ਸਾਰੇ ਇਹ ਸਾਰੇ ਕੰਮ ਕਰ ਰਹੇ ਆ। ਫਿਰ ਹੁਣ ਡਿਪਾਰਟਮੈਂਟ ਜਿਹੜਾ ਫੀਡ ਦੇ ਵਿੱਚ ਹੈ, ਜਿਹੜਾ ਫਾਰਮਸ ਦੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫਾਰਮਸ ਨੂੰ ਫੀਡ ਸਪਲਾਈ ਦੇਣੀ ਹੈ, ਉਹ ਸਾਡਾ ਡਿਪਾਰਟਮੈਂਟ ਦੇ ਰਿਹਾ ਆਪਣੇ ਆਪਣੀ ਪ੍ਰੋਡਕਸ਼ਨ ਕਰਕੇ। ਤੇ ਹੁਣ ਲੇਟੈਸਟ ਜਿਹੜਾ ਇੱਕ ਹੋਰ ਹੈ ਵੀ ਯੂਰੋਮਿਨ ਲਿਕਸ ਜਿਹੜੀਆਂ ਨੇ, ਉਹ ਵੀ ਡਿਪਾਰਟਮੈਂਟ ਪ੍ਰੋਵਾਈਡ ਕਰਨ ਜਾ ਰਿਹਾ ਹੈ। ਆਪਣੀ ਪ੍ਰੋਡਕਸ਼ਨ ਯੂਰੋਮਿਨ ਲਿਕਸ ਬਣਾਏਗਾ। ਯੂਰੋਮਿਨ ਲਿਕਸ ਕੀ ਹੈ? ਜਿਸ ਤਰ੍ਹਾਂ ਪੁਰਾਣਾ
ਥੋੜ੍ਹੀ, ਅ, ਸਾਨੂੰ ਥੋੜੀ ਲੇਮਨ ਲੈਂਗੁਏਜ ਦੱਸ ਦਿਓ ਤਾਂ ਕਿ ਲੋਕਾਂ ਨੂੰ ਸਮਝ ਆਏ।
ਮੈਂ ਵੀ ਦੱਸਣ ਲੱਗਾ, ਜਿਵੇਂ ਆਪਾਂ ਪੁਰਾਣੇ ਟਾਈਮ 'ਚ ਕਹਿੰਦੇ ਸੀ ਨਾ, ਲੂਣ ਦਾ ਢੇਲਾ ਆਪਾਂ ਰੱਖ ਦਿੰਦੇ ਸੀ ਖੁਰਲੀ 'ਚ ਤੇ ਪਸ਼ੂ ਚੱਟਦਾ ਰਹਿੰਦਾ ਸੀ।
ਹਾਂਜੀ।
ਇੱਕ ਤਾਂ ਉਹਦੇ ਮੂੰਹ ਦਾ ਟੇਸਟ ਖਰਾਬ ਨਹੀਂ ਸੀ ਹੁੰਦਾ, ਇੱਕ ਭੁੱਖ ਲੱਗਦੀ ਰਹਿੰਦੀ ਸੀ, ਪੱਠੇ ਜ਼ਿਆਦਾ ਖਾਂਦਾ ਸੀ, ਦੁੱਧ ਜ਼ਿਆਦਾ ਦਿੰਦਾ ਸੀ।
ਜੀ।
ਸੋ ਹੁਣ ਉਹਨਾਂ ਚੀਜ਼ਾਂ ਨੂੰ ਅਸੀਂ ਜੇ ਅੱਛੇ ਫਾਰਮ 'ਚ ਕਹਿ ਦਈਏ ਵੀ ਉਹਦੇ ਵਿੱਚ ਅਸੀਂ ਮਿਨਰਲਸ ਵੀ ਐਡ ਕਰਤੇ, ਮਿਨਰਲ ਮਿਕਸਚਰ ਜਿਸ ਤਰ੍ਹਾਂ ਪ੍ਰੋਪਰ ਕਰਤਾ, ਸਪਲੀਮੈਂਟਸ ਵੀ ਐਡ ਕਰਤੇ, ਜਿਹੜੀਆਂ ਚੀਜ਼ਾਂ ਸਾਨੂੰ ਹਾਲੇ ਕਈ ਸਾਲਾਂ ਤੋਂ ਬਾਅਦ ਵੀ ਲੋੜ ਪੈਣੀ, ਉਹ ਵੀ because ਇਹ ਸਾਇੰਟਿਸਟ ਨੇ ਬੈਠ ਕੇ ਫਾਰਮੂਲਾ ਤਿਆਰ ਕੀਤਾ।
Supplement ਵਧੀਆ ਬਣਾਤਾ। ਜੀ।
ਸੋ ਬੈਸਟ ਫਾਰਮੂਲਾ ਤਿਆਰ ਕਰਕੇ ਘੱਟ ਰੇਟ ਦੇ ਉੱਤੇ ਜਿਹੜਾ ਫਾਰਮਰ ਨੂੰ ਸਪਲਾਈ ਕੀਤਾ ਜਾਏਗਾ।
ਜੀ।
ਸੋ ਇਹ ਵੀ ਡਿਪਾਰਟਮੈਂਟ ਦੇ ਪ੍ਰੋਜੈਕਟ ਦੇ ਵਿੱਚ ਹੈ, ਹੋਪਫੁਲੀ ਬਹੁਤ ਜਲਦੀ ਇਹ ਸਟਾਰਟ ਕੀਤਾ ਜਾਏਗਾ ਪ੍ਰੋਜੈਕਟ ਜਿਹੜਾ। ਫਿਰ ਡਿਪਾਰਟਮੈਂਟ ਦੇ ਪ੍ਰੋਜੈਕਟਸ ਦੇ ਵਿੱਚ, ਕਿਉਂਕਿ ਹੁਣ ਉਹ ਗੱਲਾਂ ਕਰ ਰਹੇ ਵੀ ਡਿਪਾਰਟਮੈਂਟ ਹੋਰ ਕੀ ਕੀ ਕਰੀ ਜਾ ਰਿਹਾ।
ਜੀ, ਬਿਲਕੁਲ।
ਮਾਰਨਿੰਗ ਪੋਲੀਕਲੀਨਿਕਸ ਜਿਹੜੇ ਸਾਡੇ ਟੋਟਲ ਬਾਈ ਪੋਲੀਕਲੀਨਿਕਸ ਨੇ, ਹ- ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਪੋਲੀਕਲੀਨਿਕ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ 'ਚ ਇੱਕ ਪੋਲੀਕਲੀਨਿਕ ਹੈ। ਸੋ ਪੋਲੀਕਲੀਨਿਕਸ ਦੇ ਵਿੱਚ ਮਾਰਨਿੰਗ ਤੋਂ ਲੈ ਕੇ ਈਵਨਿੰਗ ਡਿਊਟੀ ਤੱਕ ਹੈ, ਵੀ ਜੇ ਰੂਟੀਨ 'ਚ ਹਸਪੀਟਲ ਸਰਦੀਆਂ ਦੇ ਵਿੱਚ ਨੌਂ ਤੋਂ ਤਿੰਨ ਹੈ, ਗਰਮੀਆਂ 'ਚ ਅੱਠ ਤੋਂ ਦੋ ਹੈ, ਤਾਂ ਪੋਲੀਕਲੀਨਿਕਸ ਸਵੇਰੇ ਨੌਂ ਤੋਂ ਸ਼ਾਮ ਦੇ ਨੌਂ ਵਜੇ ਤੱਕ ਤੇ ਸਵੇਰੇ ਅੱਠ ਵਜੇ ਤੋਂ ਗਰਮੀਆਂ 'ਚ ਸ਼ਾਮ ਦੇ ਅੱਠ ਵਜੇ ਤੱਕ ਫੈਸਿਲਿਟੀਜ਼ ਪ੍ਰੋਵਾਈਡ ਰਹਿਣਗੀਆਂ।
ਸ਼ਿਫਟਸ ਹੈਗੀਆਂ ਨੇ, ਉਹ ਤਾਂ ਅਸੀਂ ਜਾ ਕੇ ਦੇਖਿਆ। ਸ਼ਿਫਟਾਂ ਵੀ ਹੈਗੀਆਂ ਨੇ, ਸ਼ਿਫਟ ਬਦਲਦੀ ਹੈ।
ਸੈਕੰਡ ਈਵਨਿੰਗ ਸ਼ਿਫਟ ਦੇ ਵਿੱਚ ਅਲੱਗ ਸਟਾਫ ਆਉਂਦਾ ਹੈ। ਹੁਣ ਈਵਨ ਬਹੁਤ ਹੀ ਅੱਛਾ ਪ੍ਰੋਜੈਕਟ ਹੈ ਜਿਹੜੇ ਸਾਡੇ ਮਾਨਯੋਗ ਮਿਨਿਸਟਰ ਸਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਤੇ ਪ੍ਰਿੰਸੀਪਲ ਸੈਕਟਰੀ ਸਰ ਰਾਹੁਲ ਭੰਡਾਰੀ ਜੀ ਨੇ ਲਿਆ, ਨਾਲ ਸਪੈਸ਼ਲ ਸੈਕਟਰੀ ਹਰਬੀਰ ਸਿੰਘ ਸਰਦਾਰ ਹਰਬੀਰ ਸਿੰਘ ਜੀ ਨੇ। ਉਹ ਪ੍ਰੋਜੈਕਟ ਕੀ ਹੈ ਵੀ ਛੇ ਡਿਸਟ੍ਰਿਕਟ ਸਿਲੈਕਟ ਕੀਤੇ ਨੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ। ਉਹਦੇ ਵਿੱਚ ਜਿਹੜੇ ਇਨਡੋਰ ਫੈਸਿਲਿਟੀ ਪ੍ਰੋਵਾਈਡ ਕਰਨ ਲੱਗੇ ਆ ਜੀ, ਵੀ ਜਿਹੜੇ ਵੀ ਐਨੀਮਲ ਦਾ ਆਪਰੇਸ਼ਨ ਹੋਇਆ, ਹੁੰਦਾ ਕੀ ਸੀ, ਸਪੋਜ਼ ਕਰੋ ਸਵੇਰੇ ਕਿਸੇ ਦਾ ਫ੍ਰੈਕਚਰ ਜਾਂ ਕਿਸੇ ਦੀ ਕੋਈ ਸਿਜ਼ੇਰੀਅਨ ਹੋਇਆ ਹੈ, ਤੇ ਜਦੋਂ ਉਹ ਘਰ ਲੈ ਕੇ ਜਾਂਦੇ ਸੀ ਤੇ ਅ, ਪ- ਦੂਸਰੇ ਜਾਂ ਤੀਸਰੇ ਦਿਨ ਜੇ ਉਹਨੇ ਉੱਠ ਗਿਆ ਹੈ, ਟਾਂਕੇ ਖੁੱਲ ਗਏ ਹੈ, ਆਂਤੜੀਆਂ ਬਾਹਰ ਆ ਗਈਆਂ, ਲੱਤ ਟੁੱਟ ਗਈ, ਪਲਸਤਰ ਟੁੱਟ ਗਿਆ, ਉਹ ਬਾਹਰ ਆ ਗਏ।
Cesarean ਹੋਇਆ। ਕਾਬੂ ਨਹੀਂ ਕਰ ਸਕੇ।
ਉਹ ਉਸ ਟਾਈਮ ਤੇ ਉਹ ਕੰਟਰੋਲ ਕਰਨਾ ਬੜਾ ਮੁਸ਼ਕਿਲ ਹੈ, ਇਨਫੈਕਸ਼ਨ ਦੇ ਚਾਂਸਸ ਵੱਧਦੇ ਸੀ। ਸੋ ਆਈਪੀਡੀ ਫੈਸਿਲਿਟੀਜ਼ ਜਿਹੜੀਆਂ ਜਨਰੇਟ ਕੀਤੀਆਂ ਜਾ ਚੁੱਕੀਆਂ ਨੇ ਤੇ ਬਹੁਤ ਜਲਦੀ ਉਹਦਾ ਵੀ ਇਨੌਗਰੇਸ਼ਨ ਹੋਏਗੀ, ਵੀ ਜਿਹੜੇ ਉਹਦੇ ਵਿੱਚ ਕੀ ਹੈ, ਜਦੋਂ ਤੱਕ ਉਹ ਪੇਸ਼ੈਂਟ ਠੀਕ ਨਹੀਂ ਹੁੰਦਾ, ਉਹ ਹਸਪੀਟਲ ਦੇ ਵਿੱਚ ਹੀ ਐਡਮਿਟ ਰਹੇਗਾ।
ਵਾਰਡ ਬਣਾ ਦਿੱਤੇ ਗਏ ਜੇ ਮੋਟੇ
ਬਿਲਕੁਲ, ਇਹ ਪਹਿਲੀ ਵਾਰੀ ਇਨਡੋਰ ਪੇਸ਼ੈਂਟ
ਪਸ਼ੂਆਂ ਨੂੰ ਹੁਣ ਵਾਰਡ, ਜਿਵੇਂ ਆਮ ਤੌਰ ਤੇ ਮਨੁੱਖਾਂ ਲਈ ਵਾਰਡ ਹੁੰਦੇ ਸੀ ਇਨਡੋਰ, ਉਸ ਤਰੀਕੇ ਨਾਲ ਹਸਪਤਾਲਾਂ ਦੇ ਵਿੱਚ ਹੁਣ ਪਸ਼ੂਆਂ ਲਈ ਵਾਰਡ ਨੇ। ਜੇ ਕੋਈ ਆਪਰੇਸ਼ਨ ਕਿਸੇ ਤਰੀਕੇ ਦਾ ਹੁੰਦਾ, ਉਹਨਾਂ ਦਾ ਵੱਡਾ ਆਪਰੇਸ਼ਨ ਔਰ ਘਰ ਦੇਖਭਾਲ ਨਹੀਂ ਹੋ ਸਕਦੀ, ਤਾਂ ਤੁਸੀਂ ਪਸ਼ੂ ਨੂੰ ਆਪਣੇ ਨੂੰ ਹਸਪਤਾਲ 'ਚ ਰੱਖੋ ਜੀ। ਸਰਕਾਰ ਪ੍ਰੋਵੀਜ਼ਨ ਤੁਹਾਨੂੰ ਦੇ ਰਹੀ ਹੈ, ਹੁਣ ਇੱਕ ਫੈਸਿਲਿਟੀ ਦੇ ਰਹੀ ਹੈ ਜਿੱਥੇ ਤੁਸੀਂ ਆਪਣੇ ਪਸ਼ੂ ਨੂੰ ਵਾਰਡ 'ਚ ਰੱਖੋ, ਡਾਕਟਰ ਸਾਰੇ ਤਰ੍ਹਾਂ ਦੇ, ਉਹਨਾਂ ਦੇ ਨਰਸਿੰਗ ਸਟਾਫ ਜੋ ਵੀ ਲੋੜੀਂਦੇ ਹੈਗੇ ਆ, ਦਵਾਈ ਬੂਟੀ ਸਭ ਉੱਥੇ ਉਹਨਾਂ ਨੂੰ ਕੇਅਰ ਪੂਰੀ ਮਿਲੇਗੀ।
ਅਸੀਂ ਜਿਹੜਾ ਇਹ ਛੇ ਜ਼ਿਲ੍ਹਿਆਂ ਦੇ ਵਿੱਚ ਸਿਲੈਕਸ਼ਨ ਹੋਈ ਹੈ ਲਈ ਪਾਇਲਟ ਪ੍ਰੋਜੈਕਟ ਦੇ ਤੌਰ ਤੇ, ਜਿਹੜੀ ਛੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਆਣਗੀਆਂ ਜਾਂ ਸਾਨੂੰ ਰਿਕੁਆਇਰਮੈਂਟਸ
ਕਿਹੜੇ ਕਿਹੜੇ ਜ਼ਿਲ੍ਹੇ ਨੇ, ਦੱਸ ਦਿਓ ਜਰਾ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਏ ਤਾਂ ਮੇਰੇ ਖਿਆਲ 'ਚ ਬੈਟਰ ਹੋਏਗਾ ਜੀ।
ਗੁਰਦਾਸਪੁਰ, ਅ, ਲੁਧਿਆਣਾ, ਅ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਸੰਗਰੂਰ, ਪਟਿਆਲਾ।
ਜੀ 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 ਬਿਲਕੁਲ।
ਸੋ ਇਹ ਛੇ ਜ਼ਿਲ੍ਹੇ ਨੇ ਜਿਹੜੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਅ, ਚੁਣੇ ਗਏ ਨੇ, ਜਿੱਥੇ ਇਹਨਾਂ ਦੀ ਸਟਾਰਟ ਇਹਨੂੰ ਕੀਤਾ ਜਾਏਗਾ। ਜਿਹੜੀਆਂ ਪ੍ਰੋਬਲਮਸ ਜਾਂ ਕੁਝ ਰਿਕੁਆਇਰਮੈਂਟਸ ਇਹਨਾਂ ਦੇ ਵਿੱਚ ਦੇਖੀਆਂ ਜਾਣਗੀਆਂ, ਫਿਰ ਉਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਅਕੋਰਡਿੰਗਲੀ ਜੋ ਵੀ ਸਰਕਾਰ ਦੀ ਉਸ ਟਾਈਮ ਤੇ ਪਾਲਿਸੀਜ਼ ਹੋਣਗੀਆਂ, ਉਹਦੇ ਅਕੋਰਡਿੰਗਲੀ ਉਹ ਕੀਤਾ ਜਾਏਗਾ ਉਹਨਾਂ ਤੇ ਕੰਮ।
ਸਰ, ਇੱਕ ਲਾਸਟ ਸਵਾਲ ਮੇਰਾ, ਪਿਛਲੇ ਦਿਨੀ ਕੋਈ
ਹਾਲੇ ਤਾਂ ਸਾਡੇ ਬਹੁਤ ਕੰਮ ਨੇ ਜਿਹੜੇ ਅਸੀਂ ਦੱਸਣੇ, ਡਿਪਾਰਟਮੈਂਟ ਜਿਹੜਾ ਕਰ ਰਿਹਾ ਜੀ।
ਹਾਂ ਹਾਂ ਸਰ, ਪਰ ਮੈਂ ਦੁਬਾਰਾ ਦੱਸ ਆਵਾਂਗੀ ਤੁਹਾਡੇ ਕੋਲ ਕਿਉਂਕਿ ਸਾਡਾ ਟਾਈਮ ਥੋੜਾ ਜਿਹਾ ਘੱਟ ਹੈ।
ਜੀ। ਡਿਪਾਰਟਮੈਂਟ ਬਹੁਤ ਬਹੁਤ ਕੁਝ ਹੈ ਜੀ, ਜਿਹੜਾ ਐਨੀਮਲ ਵੈਲਫੇਅਰ ਦੇ ਲਈ, ਪਸ਼ੂ ਪਾਲਕਾਂ ਲਈ ਬੜੀਆਂ ਚੀਜ਼ਾਂ ਲੈ ਕੇ ਆ ਰਿਹਾ ਜੀ ਡਿਪਾਰਟਮੈਂਟ ਕਰ ਵੀ ਰਿਹਾ ਹੈ।
ਨਹੀਂ, ਮੈਂ ਦੁਬਾਰਾ ਆਵਾਂਗੀ ਜੀ। ਜ਼ਰੂਰਤ ਹੈਗੀ ਹੈ ਬਹੁਤ ਨਹੀਂ, ਉਹ ਮੈਂ ਬਿਲਕੁਲ ਅ, ਤੁਹਾਡੇ ਕੋਲ ਹਾਂਜੀ, ਇੱਕ ਉਹ ਲੇਟੈਸਟ ਕੁਝ ਤੁਸੀਂ ਸੋਸ਼ਲ ਮੀਡੀਆ ਦਾ ਵੀ ਕੁਝ ਯੂਜ਼ ਕਰਨ ਵਾਸਤੇ ਕੁਝ ਕੀਤਾ? ਉਹ ਪਲੇਟਫਾਰਮ ਕਿਸ ਤਰ੍ਹਾਂ ਕੰਮ ਆਏਗਾ?
ਫੇਸਬੁੱਕ ਫੇਸਬੁੱਕ ਪੇਜ ਤੇ YouTube channel, ਯੈਸ, YouTube channel ਤੇ ਫੇਸਬੁੱਕ ਪੇਜ ਜਿਹੜਾ ਸਟਾਰਟ ਕੀਤਾ ਗਿਆ।
ਕਿੱਦਾਂ ਕੰਮ ਆਏਗਾ? ਹਾਂਜੀ,
ਹਰ ਮੰਡੇ ਨੂੰ ਗਿਆਰਾਂ ਤੋਂ ਇੱਕ ਵਜੇ ਤੱਕ ਸਾਡੇ ਵੈਟਰਨਰੀ ਡਾਕਟਰ ਜਿਹੜੇ ਉਹਦੇ ਉੱਪਰ ਲਾਈਵ ਹੋਣਗੇ, ਅਵੇਲੇਬਲ।
ਅਵੇਲੇਬਲ ਹੋਣਗੇ, ਲਾਈਵ ਹੋਣਗੇ।
ਬਿਲਕੁਲ ਜੀ, ਤੁਹਾਡੀ ਕੋਈ ਪ੍ਰੋਬਲਮਸ ਹੈ ਤੁਸੀਂ ਦੱਸੋ, ਕੁਐਸਚਨ ਪੁੱਟ ਕਰੋ, ਯੂਜ਼ ਕਰੋ ਮੀਡੀਆ ਨੂੰ ਮੈਕਸਿਮਮ ਜਿੰਨਾ ਆਪਾਂ ਕਰ ਸਕਦੇ, because ਹੁਣ ਅ, ਦੇਖਿਆ ਜਾਏ ਤਾਂ ਸੋਸ਼ਲ ਮੀਡੀਆ ਦਾ ਟਾਈਮ ਹੈ।
ਸੋਸ਼ਲ ਮੀਡੀਆ ਏਜ ਹੈਗੀ ਹੈ,
ਸੋ ਔਰ ਸਾਰਿਆਂ ਨੂੰ ਪਤਾ ਹੈ। ਜੇ ਅਸੀਂ ਕਹੀਏ ਨਾ, ਪਹਿਲਾਂ ਅਸੀਂ ਸੋਚਦੇ ਸੀ ਨਹੀਂ ਪਿੰਡਾਂ ਦੇ ਵਿੱਚ ਕਿਹੜਾ ਇਹ ਬਹੁਤ ਜ਼ਿਆਦਾ ਯੂਜ਼ ਹੁੰਦੀ, ਪਰ ਨਹੀਂ, ਅਸੀਂ ਦੇਖ ਰਹੇ ਹਾਂ ਵੀ ਕੋਈ ਜੇ ਇਮੀਡੀਏਟਲੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੈਨੂੰ ਮੇਲ ਆ ਜਾਂਦੀ ਹੈ ਜਾਂ ਸੋਸ਼ਲ ਮੀਡੀਆ ਤੇ ਆ ਜਾਂਦਾ, WhatsApp ਤੇ ਆ ਜਾਂਦਾ।
ਹਰ ਹੱਥ ਦੇ ਵਿੱਚ ਫੋਨ ਹੈ। ਹੂੰ
ਸੋ ਬੜੇ ਐਕਟਿਵ ਹੈ ਨੇ, ਅਸੀਂ ਵੀ ਇਮੀਡੀਏਟਲੀ ਪ੍ਰੌਮਪਟ ਐਕਸ਼ਨ ਕਰਦੇ ਹਾਂ। ਸੋ ਡਿਪਾਰਟਮੈਂਟ ਦੇ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿੱਥੇ ਕਿਤੇ ਕਿਸੇ ਨੂੰ ਪ੍ਰੋਬਲਮ ਹੈ ਉਸ ਨੂੰ ਸੋਲਵ ਕਰੀਏ ਜਲਦੀ ਤੋਂ ਜਲਦੀ, because ਇੱਕ ਬੇਜ਼ੁਬਾਨ ਹੈ ਜਿਹੜਾ ਸਾਹਮਣੇ ਬੈਠਾ ਹੈ ਜਿਹਨੂੰ ਲੋੜ ਹੈ, ਤੇ ਸਾਡੇ ਡਿਪਾਰਟਮੈਂਟ ਦੀ ਸੋਚ ਹੈ ਵੀ ਬੇਜ਼ੁਬਾਨ ਨੂੰ ਅਸੀਂ ਤੜਪਣ ਨਹੀਂ ਦੇਣਾ।
ਜੀ ਜੀ
ਸੋ ਇਹ ਇਸੇ ਕਰਕੇ ਜਿਹੜਾ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਲੈ ਕੇ ਆ ਰਹੇ ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਲੈ ਕੇ ਆ ਰਹੇ ਹਾਂ।
ਜੀ ਜੀ ਜੀ
ਹੋਪਫੁਲੀ ਅਰਦਾਸ ਕਰੋ ਵੀ ਪਹਿਲੀ ਗੱਲ ਤਾਂ ਅਸੀਂ ਇਹ ਕਵਾਂਗੇ ਵੀ ਬੇਜ਼ੁਬਾਨ ਇਸ ਤਰੀਕੇ ਨਾਲ ਤੜਪਣ ਹੀ ਨਾ, ਇਹ ਠੀਕ ਹੀ ਰਹਿਣ, ਤੇ ਜਦੋਂ ਲੋੜ ਹੈ ਸਾਡੇ ਜਿਹੜੇ ਸਟਾਫ ਹੈ ਹਮੇਸ਼ਾ ਹੀ ਅਵੇਲੇਬਲ ਰਹੇ। ਕੋਸ਼ਿਸ਼ ਹੁੰਦੀ ਹੈ ਵੀ ਜਿੰਨੀ ਜਲਦੀ ਤੋਂ ਜਲਦੀ ਪਹੁੰਚਿਆ ਜਾ ਸਕੇ ਉਸ ਸਾਈਟ ਤੇ ਪਹੁੰਚ ਕੇ ਉਸ ਦੀ ਟ੍ਰੀਟਮੈਂਟ ਕਰਨੇ ਆ। ਐਂਡ ਇਨਫਰਾਸਟ੍ਰਕਚਰ ਜਿਹੜਾ ਪੰਜਾਬ ਸਟੇਟ ਦੇ ਵਿੱਚ ਅਵੇਲੇਬਿਲਟੀ ਆਫ ਹਸਪੀਟਲ ਜਾਂ ਸਿਵਲ ਵੈਟਰਨਰੀ ਡਿਸਪੈਂਸਰੀਜ਼ ਦੀ ਹੈ, ਉਹ ਬਹੁਤ ਜ਼ਿਆਦਾ ਅੱਛੀ ਹੈ ਵੀ ਹਰ ਢਾਈ ਕਿਲੋਮੀਟਰ ਦੇ ਉੱਤੇ ਆਲਮੋਸਟ ਇੱਕ ਹਸਪੀਟਲ ਹੈ ਜੀ।
ਜੀ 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 ਜੀ
ਸੋ ਇਨਫਰਾਸਟ੍ਰਕਚਰ ਬਹੁਤ ਹੀ ਸੋਹਣਾ ਹੈ। ਟੋਟਲ ਅਠਾਈ ਸੌ ਛਪੰਜਾ ਇੰਸਟੀਟਿਊਸ਼ਨ ਹੈ ਸਾਰੇ ਪੰਜਾਬ ਦੇ ਵਿੱਚ।
ਜੀ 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 ਜੀ
ਸੋ ਅਵੇਲੇਬਿਲਟੀ ਹੈ, ਜਦੋਂ ਵੀ ਕਿਤੇ ਲੋੜ ਹੈ ਨੇੜੇ ਦੀ ਪਸ਼ੂ ਭਲਾਈ ਸੰਸਥਾ ਦੇ ਕੋਲ ਜਾ ਕੇ ਇਮੀਡੀਏਟਲੀ ਟ੍ਰੀਟਮੈਂਟ ਕਰਵਾਓ ਐਂਡ ਵੈਕਸੀਨੇਸ਼ਨ ਤੋਂ ਨਾ ਨਾ ਕਰੋ।
ਜੀ ਜੀ
ਕਈ ਵਾਰੀ ਅਸੀਂ ਦੇਖਦੇ ਹਾਂ, ਕਹਿੰਦੇ ਜੀ ਦੁੱਧ ਘਟ ਜਾਏਗਾ, ਨਾ ਆਪਾਂ ਟੀਕਾ ਲਵਾਈਏ। ਨਾ, ਇਹ ਕਦੀ ਨਾ ਸੋਚੋ। ਜੇ ਜੀਵ ਦੀ ਜਾਨ ਹੈ ਤੇ ਤੁਸੀਂ ਦੁੱਧ ਲੈ ਲੋਗੇ, ਤੇ ਜੇ ਜਾਨ ਹੀ ਨਾ ਰਹੀ ਦੁੱਧ ਕਿੱਥੋਂ ਲਵਾਂਗੇ?
ਜੀ
ਸੋ ਜਦੋਂ ਵੀ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਜਾਂ ਕਰਮਚਾਰੀ ਤੁਹਾਡੇ ਕੋਲ ਵੈਕਸੀਨੇਸ਼ਨ ਲਈ ਆਉਂਦੇ ਆ ਤਾਂ ਇਮੀਡੀਏਟਲੀ ਜਿਹੜਾ ਉਹ ਟੀਕਾਕਰਨ ਕਰਵਾਓ, ਬਿਮਾਰੀਆਂ ਤੋਂ ਬਚਾਓ।
ਜੀ ਜੀ
ਬੜੇ ਹੀ ਜਿਹੜੇ ਲੌਂਗ ਟਰਮ ਆਪਾਂ ਸੋਚ ਹੈ ਵੀ ਕਿਸ ਤਰੀਕੇ ਨਾਲ ਆਪਾਂ ਜਿਹੜੀਆਂ ਬਿਮਾਰੀਆਂ ਤੋਂ ਇਹਨਾਂ ਨੂੰ ਦੂਰ ਰੱਖਣਾ ਹੈ। ਹੁਣ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ, ਆਪਣੀ ਸੈਂਸਸ ਚੱਲ ਰਹੀਆਂ ਨੇ, ਸੋ ਸਾਡੇ ਜਦੋਂ ਵੀ ਅਧਿਕਾਰੀ ਕਰਮਚਾਰੀ ਤੁਹਾਡੇ ਘਰ ਇਨਫੋਰਮੇਸ਼ਨ ਲੈਣ ਲਈ ਆਉਂਦੇ, ਉਹਨਾਂ ਨੂੰ ਸਹੀ ਇਨਫੋਰਮੇਸ਼ਨ ਦਿਓ। ਕਈ ਵਾਰੀ ਨਾ ਆਪਾਂ ਇਹ ਸੋਚ ਲੈਂਦੇ ਹਾਂ, ਯਾਰ ਜੇ ਅਸੀਂ ਇਹ ਦੱਸਤਾ ਵੀ ਸਾਡੇ ਘਰ ਇੰਨੇ ਜਾਨਵਰ ਹੈ, ਇੰਨਾ ਦੁੱਧ ਹੈ, ਕਿਤੇ ਟੈਕਸ ਨਾ ਲੱਗ ਜੇ, ਕੁਝ ਨਾ ਹੋ ਜਾਏ।
ਟੈਕਸ ਨਾ ਲਾ ਦੇਣ। ਹਾਂਜੀ
ਕੁਝ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਇਹ ਪਾਲਿਸੀਜ਼ ਤਿਆਰ ਹੋਣੀਆਂ ਨੇ, ਤੁਹਾਡੇ ਲਈ ਤਿਆਰ ਹੋਣੀਆਂ ਨੇ। ਸੋ ਜੇ ਅਸੀਂ ਗਲਤ ਇਨਫੋਰਮੇਸ਼ਨ ਦੇਤੀ ਜਾਂ ਘੱਟ ਦੇਤੀ ਤਾਂ ਅਸੀਂ ਨੈਚੁਰਲੀ ਸਰਕਾਰ ਕੋਲੋਂ ਘੱਟ ਪੈਸਾ ਮਿਲੇਗਾ ਤੇ ਘੱਟ ਜਿਹੜੀਆਂ ਪਸ਼ੂ ਭਲਾਈ ਜਿਹੜੀਆਂ ਸਕੀਮਾਂ ਉਹ ਲਾਗੂ ਕਰ ਸਕਾਂਗੇ।
ਜੀ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਸੋ ਬਿਲਕੁਲ ਸਹੀ ਇਨਫੋਰਮੇਸ਼ਨ ਦਿਓ।
ਡਾਕਟਰ ਜੀ ਐਸ ਬੇਦੀ ਅੱਜ ਸਾਡੇ ਨਾਲ ਸੀਗੇ, ਡਾਇਰੈਕਟਰ ਨੇ ਜੀ Animal HUSBANDRY DEPARTMENT Punjab ਦੇ। ਬਹੁਤ ਸਾਰੀਆਂ ਗੱਲਾਂ ਕਰਨੀਆਂ ਸੀ, ਹਜੇ ਤਾਂ ਸਕੀਮਾਂ ਸ਼ੁਰੂ ਹੋਈਆਂ ਤੁਹਾਨੂੰ ਦੱਸਣੀਆਂ। ਨੈਕਸਟ ਟਾਈਮ ਜ਼ਰੂਰ ਦੁਬਾਰਾ ਆਵਾਂਗੇ, ਜਲਦੀ ਆਵਾਂਗੇ ਇਹਨਾਂ ਕੋਲ, ਕਿਉਂਕਿ ਹਜੇ ਤਾਂ ਸ਼ਾਇਦ ਇੱਕ ਦੋ ਚੀਜ਼ਾਂ ਐਕਸਪਲੋਰ ਕੀਤੀਆਂ ਨੇ, ਬਹੁਤ ਸਾਰੇ ਸੈਕਸ਼ਨ ਨੇ ਔਰ ਜਾਣਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਪਸ਼ੂ ਧਨ ਜਿਹੜਾ ਹੈਗਾ, ਉਹ ਕਹਿੰਦੇ ਹੁੰਦੇ ਸੀਗੇ ਪਹਿਲੇ ਵੀ ਕਿ ਬਹੁਤ ਵੱਡਾ ਧਨ ਹੈਗਾ, ਕਿਉਂਕਿ ਐਗਰੀਕਲਚਰ ਬੇਸਡ, ਕ੍ਰਿਸ਼ੀ ਪ੍ਰਧਾਨ ਸਾਡਾ ਦੇਸ਼ ਹੈਗਾ ਔਰ ਪਿੰਡਾਂ ਦੇ ਜਿਹੜੀ ਵਸੋਂ ਹੈਗੀ ਹੈ, ਹਜੇ ਵੀ ਪਿੰਡਾਂ ਦੇ ਵਿੱਚ ਹੈਗੀ ਹੈ ਔਰ ਪਿੰਡ ਹਜੇ ਸਾਡੇ ਪੂਰੇ ਤਰੀਕੇ ਦੇ ਨਾਲ ਹੱਸਦੇ ਵਸਦੇ ਨੇ ਔਰ ਉੱਥੇ ਪਸ਼ੂਆਂ ਦੀ ਲੋੜ ਹੈਗੀ ਹੈ। ਬੇਸ਼ੱਕ ਹੁਣ ਕਾਫੀ ਹੱਦ ਤੱਕ ਜਿਹੜਾ ਹੈ ਦੁੱਧ ਤੇ ਸਵਾਲ ਆਉਣ ਲੱਗ ਪਏ ਨੇ, ਬਹੁਤ ਸਾਰੀਆਂ ਚੀਜ਼ਾਂ ਤੇ ਸਵਾਲ ਆਉਣ ਲੱਗ ਪਏ ਨੇ, ਪਰ ਡਾਕਟਰ ਸਾਹਿਬ ਕਹਿ ਰਹੇ ਵੀ ਟੀਕੇ ਲਾ ਕੇ ਅਸੀਂ ਤਾਂ ਮਨਾ ਕਰਦੇ ਹਾਂ, ਸਾਡਾ ਡਿਪਾਰਟਮੈਂਟ ਮਨਾ ਕਰਦਾ ਹੈ, ਟੀਕੇ ਲਾ ਕੇ ਦੁੱਧ ਤੁਸੀਂ ਜਿਹੜਾ ਉਹ ਨਾ ਉਤਾਰੋ। ਪਰ ਫਿਰ ਵੀ ਉਸ ਦੇ ਬਾਵਜੂਦ ਵੀ ਸਾਰੀਆਂ ਗੱਲਾਂ ਨੂੰ ਹੋਰ ਵਿਸਤਾਰ ਨਾਲ ਜਾਣਨ ਲਈ ਔਰ ਪਸ਼ੂ ਦੀ ਤੁਸੀਂ ਵੈਕਸੀਨੇਸ਼ਨ ਖਾਸ ਕਰਕੇ ਉਸ ਤੇ ਬਹੁਤ ਧਿਆਨ ਦੇਣਾ ਹੈ। ਔਰ ਢਾਈ ਕਿਲੋਮੀਟਰ ਤੇ ਉਹ ਕਹਿੰਦੇ ਕਿੰਨੀ ਵ- ਵੱਡੀ ਗੱਲ ਹੈ, ਦੋ ਢਾਈ ਕਿਲੋਮੀਟਰ ਤੇ ਤਾਂ ਬੰਦਿਆਂ ਦਾ ਹਸਪਤਾਲ ਨਹੀਂ ਮਿਲਦਾ ਔਰ ਤੁਹਾਨੂੰ ਪਸ਼ੂਆਂ ਦੇ ਹਸਪਤਾਲ ਅਵੇਲੇਬਲ ਨੇ।